ਆਇਆ ਨੂੰ ਉਦੋਂ ਲੋਕੀ ਢਿੱਡ ਪਰ ਤੇ ਜੇ ਸ਼ੁਕਰ ਤੇ ਤੇਰੀ ਤੁਹਾਡੀ ਮੈਂ
ਕਾਂਗਰਸ ਹਾਈਕਮਾਂਡ ਵੱਲੋਂ ਟਿਕਟ ਮਿਲਣ ਤੋਂ ਬਾਅਦ ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਪਹੁੰਚੇ। ਗੁਰਦਾਸਪੁਰ ਤੋਂ ਵਿਧਾਇਕ ਬਰਮਿੰਦਰ ਸਿੰਘ ਪਾੜਾ ਦੇ ਗ੍ਰਹਿ ਵਿਖੇ ਮੀਟਿੰਗ ਕੀਤੀ ਅਤੇ ਨਾਲ ਹੀ ਟਿਕਟ ਮਿਲਣ ਤੋਂ ਬਾਅਦ ਹਾਈਕਮਾਂਡ ਦਾ ਤਹਿ ਦਿਲੋਂ ਧੰਨਵਾਦ ਕੀਤਾ। ਗੁਰਦਾਸਪੁਰ ਤੋਂ ਪੱਤਰਕਾਰ ਜਤਿੰਦਰ ਸੋਢੀ ਤੇ ਭਾਰਤ ਭੂਸ਼ਣ ਦੀ ਖਾਸ ਰਿਪੋਰਟ।
ਆਇਆ ਔਰ ਇੱਥੇ ਮੈਨੂੰ ਉੱਥੇ ਅਹ, ਬੋਲਦਿਆਂ ਹੁਣ ਯਾਦ ਨਹੀਂ ਸੀ ਰਿਹਾ, ਜਦੋਂ ਇਹ ਸੱਤ ਹਜ਼ਾਰ ਲੀਡ ਕਰ ਗਿਆ ਸੀ ਤੇ ਮੈਂ ਜੇ ਚਾਰ ਸੌ ਤੇ, ਮੈਂ ਇਹਦੇ ਚਿਹਰੇ ਤੇ ਖੁਸ਼ੀ ਉਦੋਂ ਵੇਖੀ ਜਦੋਂ ਮੇਰਾ ਡਿਕਲੇਅਰ ਹੋ ਗਿਆ ਤੇ ਫੇਰ ਇਹ ਆਪਣੀ ਉੱਥੇ ਸਰਟੀਫਿਕੇਟ ਲੈਣ ਲਈ ਉੱਥੇ ਤੁਰਿਆ। ਓਨਾ ਚਿਰ ਮੇਰੇ ਲਾਗੋਂ ਉੱਠਿਆ ਨਹੀਂ ਔਰ ਇਹਦਾ ਦਿਲ ਘਟਦਾ ਸੀ। ਦੋ ਵਾਰੀ ਮੈਂ ਕਿਹਾ, ਓਏ ਆਪਾਂ ਜਿੱਤ ਜਾਣਾ। ਕਹਿੰਦਾ, ਅੰਕਲ, ਜਿੰਨਾ ਚਿਰ ਤੁਸੀਂ ਨਹੀਂ ਜਿੱਤਦੇ ਮੈਨੂੰ ਕੋਈ ਖੁਸ਼ੀ ਨਹੀਂ। ਅੱਜ ਮੈਂ ਆਪਣੇ ਘਰ ਆਇਆ ਔਰ ਇੱਥੇ ਬੈਠੇ ਡਰਾਇੰਗ ਰੂਮ 'ਚ ਬੈਠੇ ਆ, ਮੇਰੀ ਜਿੱਤ ਉੱਥੇ ਹੋਈ ਸੀ ਤੇ ਅੱਜ ਜਿਹੜਾ ਪਹਿਲੀ ਫੇਰੀ ਤੇ ਪਹਿਲਾ ਜਿਹੜਾ ਉਹ ਆਇਆ, ਉਹ ਮੈਂ ਇੱਥੇ ਆਇਆ।
ਵਿਰੋਧੀਆਂ ਨੂੰ ਕਿਵੇਂ ਵੇਖਦੇ ਹੋ ਜੀ ਆਪਣੇ ਕੈਂਡੀਡੇਟ ਜਦੋਂ ਇਲੈਕਸ਼ਨ ਲੜ ਰਹੇ?
ਉਹ ਬਾਅਦ ਚ ਤੁਹਾਨੂੰ ਹੁਣ ਚੱਲਦੇ ਚੱਲਦੇ ਦੱਸਿਆ ਕਰਾਂਗੇ। ਅੱਜ ਕਿਹਨਾਂ ਨੂੰ
ਅੱਜ ਸ਼ਡਿਊਲ ਕੀ ਸਾਰਾ ਆਇਆ, ਸ਼ਡਿਊਲ ਦੱਸ ਦਿਓ। ਚਲੋ, ਸ਼ਡਿਊਲ ਕੀ ਅੱਜ ਦਾ?
ਆਪਾਂ ਕਰਾਂਗੇ। ਅੱਜ ਅੱਜ ਪਹਿਲੋਂ ਚੱਲੇ ਆ ਅਸੀਂ।